ਇਹ ਹੁਣ ਕਾਉਂਸਲਰ ਤੋਂ ਲੈ ਕੇ ਐਮਐਲਏ ਤੇ ਸੀਐਮ ਦੇ ਰੇਟ ਦੱਸੀ ਜਾਂਦੇ ਨੇ ਇਹਨਾਂ ਦੀ ਨੀਤ ਇਹ ਹੈ ਜੀ ਇਹਨਾਂ ਨੂੰ ਕੁਰਸੀਆਂ ਦੇ ਰੇਟ ਮੁਬਾਰਕ ਹੋਣ ਸਾਰਿਆਂ ਨੂੰ ਕਿੰਨੇ ਸੂ ਕਰੋੜ ਚ ਸੀਐਮ ਦੀ ਕੁਰਸੀ ਵਿਕਦੀ ਐ ਕਿੰਨੇ ਸੂ ਕਰੋੜ ਚ ਮੰਤਰੀ ਵਿਕਦੇ ਨੇ ਇਹਦਾ ਮੰਡੀਆਂ ਦੇ ਭਾਅ ਵਾਂਗੂ ਸੁਣਾਉਣ ਲੱਗ ਗਏ ਜਿਹਦੇ ਹਾਤੀ ਪ੍ਰੋਗਰਾਮ ਚ ਆਉਂਦੇ ਹੁੰਦੇ ਸੀ ਪਹਿਲਾਂ ਠੀਕ ਹੈ ਨਾ ਕਿ ਐਨ ਐਚ ਅੱਜ ਐਮਐਲਏ ਵਿਕੇ ਨੇ ਜੀ ਐਨ ਐਚ ਅੱਜ ਜਿਹੜਾ ਉਹ ਕਾਉਂਸਲਰ ਵਿਕੇ ਨੇ ਜੀ ਐਨ ਐਚ ਸੀਐਮ ਵਿਕ ਗਿਆ ਜੀ ਤੇ ਇਹਨਾਂ ਨੂੰ ਇਹਨਾਂ ਦੇ ਰੇਟ ਮੁਬਾਰਕ ਇਹ ਪੰਜਾਬ ਦੀ ਮਤਲਬ ਇਕਨੋਮੀ ਦਾ ਰੇਟ ਲਾ ਰਹੇ ਨੇ ਇਹ ਪੰਜਾਬ ਦੀਆਂ ਕੁਰਸੀਆਂ ਦੇ ਰੇਟ ਲਾ ਰਹੇ ਨੇ ਕਿ ਜੀ ਆ ਆ ਮਹਿਕਮਾ ਇੰਨੇ ਚ ਵਿਕੂਗਾ ਆ ਮੰਤਰਾਲਾ ਇੰਨੇ ਚ ਵਿਕੂਗਾ ਤੇ ਸੀਐਮ ਇੰਨੇ ਚ ਵਿਕੂਗਾ ਇੱਥੋਂ ਇਹਨਾਂ ਦੀ ਨੀਅਤ ਪਤਾ ਲੱਗਦੀ ਹੈ ਠੀਕ ਹੈ ਨਾ ਮੈਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ ਮੈਂ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ ਇਹ ਬਲਟੋਹੇ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਨੇ ਠੀਕ ਹੈ ਜੀ ਮੈਂ ਉਹਨਾਂ ਦੇ ਇੰਡਸਟਰੀਲਿਸਟਾਂ ਦੇ ਕਿਸਾਨਾਂ ਦੇ ਕਰਜ਼ੇ ਜਾਂ ਬਿਜਲੀ ਦੇ ਬਿੱਲ ਮਾਫ਼ ਕਰਨ ਨੂੰ ਫਿਰਦਾ ਇਹ ਕਹਿੰਨੀ ਗੁਰਬਚਨ ਸਿੰਘ ਨੂੰ ਮਾਫ਼ ਕਰੀ ਜਾਂਦੇ ਜੀ ਫਰਕ ਹੈ ਬਸ ਨੀਤਾਂ ਦਾ ਮੈਂ ਤਾਂ ਕੰਮ ਕਰੂੰਗਾ ਬਾਕੀ ਲੋਕਾਂ ਤੇ ਛੱਡ ਦਿੰਨੇ ਆ ਲੋਕਾਂ ਨੂੰ ਪਤਾ ਕਿ ਕੌਣ ਕਿੰਨੀ ਮਿਹਨਤ ਕਰ ਰਿਹਾ ਪੰਜਾਬ ਵਾਸਤੇ ਕਿਹਦੇ ਕਿਹਦੇ ਦਿਲ ਚ ਦਰਦ ਹੈ ਜਿਹੜੇ ਸੌਆਂ ਕਰੋੜਾਂ ਦੀਆਂ ਜਿਹੜੇ 150 ਕਰੋੜ ਚਾਹ ਬਿਘਿਆ ਫਿਰ ਐ ਥੋੜੀ ਹੋਊਗਾ ਫਿਰ 500 ਕਰੋੜ ਚ ਸੀਐਮ ਦੀ ਕੁਰਸੀ ਲੈ ਕੇ ਫਿਰ ਉਹ ਸੇਵਾ ਕਰੂਗਾ ਫਿਰ ਉਹ ਉਹ ਪਹਿਲਾਂ ਤਾਂ ਉਹ 500 ਕਰੋੜ ਪੂਰਾ ਕਰੂਗਾ ਫਿਰ ਉਹ ਤੋਂ ਬਾਅਦ ਉਹ ਪ੍ਰੋਫਿਟਵਲ ਜਾਊਗਾ ਇਹ ਤਾਂ ਫਿਰ ਪੰਜਾਬ ਦਾ ਟੈਂਡਰ ਹੀ ਲਾਤਾ ਇਹਨਾਂ ਨੇ ਕਿ ਪੰਜਾਬ ਦਾ ਟੈਂਡਰ ਖੁੱਲ ਗਿਆ ਜੀ ਕਿ ਭਰ ਦੋ ਭਾਈ ਜੀ ਨੇ ਵੱਧ ਭਰਤੇ ਉਹਨੂੰ ਬਣਾ ਦਾਂਗੇ ਪਰ ਐ ਨਹੀਂ ਬਣਾਉਂਦੇ ਲੋਕ ਲੋਕ ਸਿਆਣੇ ਨੇ ਜੀ ਮੈਂ ਤਾਂ ਲੋਕਾਂ ਤੇ ਛੱਡਦਾ ਮੈਂ ਤਾਂ ਇਹੀ ਕਹੂੰਗਾ ਕਬੀਰਾ ਤੇਰੀ جھੋਂਪੜੀ ਗੱਲ ਕਟਿਆਨ ਕੇ ਪਾਸ ਜੋ ਕਰਨਗੇ ਸੁ ਭਰਨਗੇ ਤੂੰ ਕਿਉਂ ਪਿਆ ਉਦਾਸ ਤੁਹਾਨੂੰ ਬਹੁ ਬਹੁ ਮੁਬਾਰਕਾਂ ਅੱਜ ਤੁਹਾਡੇ ਸਵਾਲ ਨਹੀਂ ਅੱਜ ਆ ਚ